ਜੈ ਮਾਤਾ ਦੀ ਵੀਰੇ।
ਮਣੀ ਭਾਈ, ਮਣੀ ਭਾਈ, ਕੰਗ ਸਾਹਿਬ।
ਪੱਪੀ ਜੀ ਬੋਲਣ।
ਜੈ ਮਾਤਾ ਦੀ।
ਭੋਲੇ ਅੱਗੇ ਹੋ ਮਾੜਾ ਜਿਹਾ।
ਵਿਨਾਸ਼ਨ ਮਹਾਕਾਲੀ ਨਮः ਮਹਾ
ਵੀਰ ਬਜਰੰਗੇ।
ਹੋ ਗਈ ਭਾਜੀ ਤੁਹਾਡੀ? ਨਹੀਂ ਹੋਣੀ।
ਨਹੀਂ, ਨਹੀਂ ਹੋ ਗਈ।
ਹੈਂ?
ਇੱਧਰ ਇੱਕ ਮਿੰਟ ਜੀ।
ਜਿੱਦਾਂ ਦੇਖਿਆ ਵਾ ਲਗਾਤਾਰ ਟਿਕਟ ਐਲਾਨ ਹੋਣ ਤੋਂ ਬਾਅਦ ਗੁਰਦੁਆਰਾ ਸਾਹਿਬ, ਮਸਜਿਦ, ਮੰਦਿਰ ਸਾਰੀ ਜਗ੍ਹਾ ਜਾ ਰਹੇ ਹੋ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਇਹ ਮੰਦਰ, ਮਸਜਿਦ, ਚਰਚ, ਗੁਰਦੁਆਰਾ ਸਾਹਿਬ, ਇਹ ਸਾਡਾ ਇੱਕ ਗੁਲਦਸਤਾ ਵਾ। ਖਾਸ ਕਰਕੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਡਾਕਟਰ ਸੰਦੀਪ ਪਾਠਕ ਜੀ, ਉਹਨਾਂ ਦਾ ਇਹ ਸਿੱਧਾ ਮੈਸੇਜ ਆ, ਇਹ ਪੰਜਾਬ ਨੂੰ ਗੁਲਦਸਤੇ ਦੀ ਤਰ੍ਹਾਂ ਰੱਖਣਾ ਵਾ। ਮੰਦਰ ਮਸਜਿਦ ਉਹ ਬੀਜੇਪੀ ਜਾਂ ਕਾਂਗਰਸ ਦੇ ਮਨਾਂ ਦੇ ਵਿੱਚ ਆਉਂਦਾ, ਸਾਡੇ ਲਈ ਤਾਂ ਸਾਰਾ ਇੱਕ ਹਿੰਦੁਸਤਾਨ ਦਾ ਗੁਲਦਸਤਾ ਵਾ, ਜਿਹੜਾ ਸਾਡਾ ਹਿੰਦੂ ਸਿੱਖ ਭਾਈਚਾਰਾ, ਮੁਸਲਿਮ, ਕ੍ਰਿਸਚਨ, ਅਸੀਂ ਸਾਰੇ ਭਾਈਆਂ ਤਰ੍ਹਾਂ ਰਹਿੰਦੇ ਆ। ਇਹ ਅੱਜ ਜਿਹੜੀ ਮੈਨੂੰ ਲੋਕ ਸਭਾ ਦੀ ਲੁਧਿਆਣੇ ਦੀ ਸੇਵਾ ਦਿੱਤੀ ਆ ਪਾਰਟੀ ਨੇ, ਮੈਂ ਆਪਣੀ ਜਿੰਦ ਜਾਨ ਨਾਲ ਉਹ ਨਿਭਾਊਂਗਾ ਔਰ ਲੋਕਾਂ ਤੇ ਮੈਂ ਇਹੀ ਅਪੀਲ ਕਰਦਾ ਔਰ ਆਸ ਰੱਖਦਾ ਕਿ ਲੋਕ ਜਿਵੇਂ ਮੈਨੂੰ ਵਿਧਾਨ ਸਭਾ 'ਚ ਹਲਕਾ ਸੈਂਟਰ 'ਚ ਸੇਵਾ ਦਿੱਤੀ ਸੀ, ਇਸੇ ਤਰ੍ਹਾਂ ਉਹ ਸੇਵਾ ਨੂੰ ਦੇਖਦੇ ਹੋਏ ਮੈਨੂੰ ਲੋਕ ਸਭਾ ਦੀ ਵੀ ਸੇਵਾ ਦਊਗੇ। ਮੇਰੇ ਸਾਰੇ ਹੀ ਐਮਐਲਏ ਸਾਥੀ ਤੇ ਵਲੰਟੀਅਰ, ਮੇਰੀਆਂ ਸਤਿਕਾਰਯੋਗ ਭੈਣਾਂ ਔਰ ਸਾਰੇ ਹੀ ਜਿੰਨੇ ਵੀ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਆ, ਅੱਜ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਇੱਕ ਜਗ੍ਹਾ ਤੇ ਮੇਰੇ ਨਾਲ ਆਏ ਨੇ। ਅਸੀਂ ਸਾਰਿਆਂ ਨੇ ਆਸ਼ੀਰਵਾਦ ਲਿਆ ਔਰ ਬਾਲਾ ਜੀ ਔਰ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਔਰ ਅੱਲਾਹ ਤਾਲਾ ਗੋਡ ਸਾਡੇ ਤੇ ਸਾਰਿਆਂ ਤੇ ਇੱਦਾਂ ਹੀ ਕਿਰਪਾ ਬਣਾ ਕੇ ਰੱਖੇ ਤਾਂ ਕਿ ਅਸੀਂ ਸਮਾਜ ਔਰ ਪੰਜਾਬ ਦੀ ਸੇਵਾ ਕਰ ਸਕੀਏ।
ਆਜੋ ਭੋਲਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ ਤੁਸੀਂ?
ਅੱਜ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਾਡੇ ਜਨਰਲ ਸੈਕਟਰੀ ਆਲ ਇੰਡੀਆ ਸੰਦੀਪ ਪਾਠਕ ਜੀ ਨੇ ਜੋ ਅੱਜ ਸੇਵਾ ਲਾਈ ਹੈ ਸਾਡੇ ਸਾਥੀ ਐਮਐਲਏ ਪੱਪੀ ਪਰਾਸ਼ਰ ਜੀ, ਅਸ਼ੋਕ ਪੱਪੀ ਪਰਾਸ਼ਰ ਜੀ ਨੂੰ ਔਰ ਸੀਟ ਦਿੱਤੀ ਹੈ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਾਈ ਕਮਾਂਡ ਦਾ। ਤੇ ਔਰ ਧੰਨਵਾਦ ਕਰਦਾ ਮਤਲਬ ਕਿ ਲੁਧਿਆਣਾ ਵਾਸੀਆਂ ਦਾ, ਔਰ ਜਿਨ੍ਹਾਂ ਨੇ ਪਹਿਲਾਂ ਵੀ ਮਤਲਬ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਮਤਲਬ ਕਿ ਰੱਜ ਕੇ ਸੇਵਾ ਦਿੱਤੀ ਔਰ ਡਿਊਟੀ ਲਾਈ, ਅਸੀਂ ਉਹ ਤਨਦੇਹੀ ਨਾਲ ਸਾਰੇ ਇਕੱਠੇ ਹੋ ਕੇ ਨਿਭਾਈ। ਤੇ ਔਰ ਬੇਨਤੀ ਕਰਦਾ, ਅਪੀਲ ਕਰਦਾ ਸੰਗਤਾਂ ਨੂੰ ਸਾਰਿਆਂ ਨੂੰ, ਔਰ ਤੁਹਾਡੇ ਵਾਸਤੇ ਅਸੀਂ ਖੜੇ ਹਾਂ ਹਰ ਸਮੇਂ, ਔਰ ਤੁਹਾਡੇ ਨੌਕਰ ਆਂ, ਤੁਹਾਡੇ ਸੇਵਾਦਾਰ ਆਂ, ਤੁਹਾਡੇ ਟੈਕਸਾਂ ਦੇ ਪੈਸੇ ਬਚਾ ਕੇ ਤੁਹਾਡੇ ਵਾਸਤੇ ਲੈ ਕੇ ਆਉਣੇ ਨੇ। ਜੋ ਅੱਜ ਸੈਂਟਰ ਸਰਕਾਰ ਨੇ ਫੰਡ ਰੋਕ ਕੇ ਅੱਜ ਵਿਤਕਰਾ ਕੀਤਾ, ਲੰਮੇ ਸਮੇਂ ਤੋਂ ਵਿਤਕਰਾ ਕਰਦੇ ਆ ਰਹੀ ਹੈ ਕੇਂਦਰ ਸਰਕਾਰ, ਤੇ ਆਪਣਾ ਐਮਪੀ ਭੇਜਣਾ ਬਹੁਤ ਜ਼ਰੂਰੀ ਆ। ਅੱਜ ਤੱਕ ਕਿਸੇ ਵੀ ਮਿਲ ਕੇ ਪਾਰਟੀ ਦਾ ਐਮਪੀ ਗਿਆ ਤੇ ਪੰਜਾਬ ਦੀ ਆਵਾਜ਼ ਬੁਲੰਦ ਨਹੀਂ ਕੀਤੀ। ਪਹਿਲਾਂ ਸਾਹਿਬ ਭਗਵੰਤ ਸਿੰਘ ਜੀ ਨੇ ਪੰਜਾਬ ਦੀ ਆਵਾਜ਼ ਬੁਲੰਦ ਕੀਤੀ, ਪੰਜਾਬ ਦੇ ਖੁਸ਼ਹਾਲੀ ਲਈ ਕੰਮ ਕੀਤਾ ਤੇ ਪੰਜਾਬ ਲਈ ਗੱਜਿਆ। ਤੇ ਹੁਣ ਸਾਡੇ ਪੱਪੀ ਪਰਾਸ਼ਰ ਜੀ ਉਹ ਜਾ ਕੇ ਐਮਪੀ ਲੋਕ ਸਭਾ ਦੇ ਵਿੱਚ ਐਮਪੀ ਬਣਾ ਦਿਓ ਤੇ ਤੁਹਾਡੇ ਵਾਸਤੇ, ਲੁਧਿਆਣੇ ਵਾਸਤੇ ਮਿਲ ਕੇ ਆਵਾਜ਼ ਉਠਾਉਣਗੇ, ਲੁਧਿਆਣੇ ਵਾਸਤੇ ਜਿਹੜੇ ਰੁਕੇ ਫੰਡ ਨੇ, ਪੰਜਾਬ ਦੇ ਫੰਡ ਨੇ, ਉਹ ਲੈ ਕੇ ਆਉਣਗੇ। ਔਰ ਅਸੀਂ ਸਾਰੇ ਦੇ ਸਾਰੇ ਨਾਲ ਲੁਧਿਆਣਾ ਵਾਸੀਆਂ ਨੂੰ ਮਿਲ ਕੇ ਬੇਨਤੀ ਵੀ ਕਰਦਾ, ਉਹਨਾਂ ਦਾ ਆਸ਼ੀਰਵਾਦ ਲੈ ਕੇ ਅਸੀਂ ਸਾਰੇ ਐਮਐਲਏ ਸਾਹਿਬਾਨ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਰੇ ਅਹੁਦੇਦਾਰ ਸਾਹਿਬਾਨ ਔਰ ਨਾਲ ਖੜੇ ਹਾਂ। ਆਮ ਆਦਮੀ ਪਾਰਟੀ ਦਾ ਜੋ ਹੁਕਮ ਹੋਇਆ ਉਹਨੂੰ ਸਿਰ ਮੱਥੇ ਨਿਭਾ ਕੇ ਪੱਪੀ ਜੀ ਨੂੰ ਮਤਲਬ ਕਿ ਜਿਤਾ ਕੇ ਮਤਲਬ ਕਿ ਭੇਜਾਂਗੇ, ਤਾਂ ਕਿ ਲੁਧਿਆਣੇ ਮਤਲਬ ਕਿ ਵਾਸਤੇ ਮਤਲਬ ਕਿ ਹੋਰ ਪ੍ਰੋਜੈਕਟ ਲੈ ਕੇ ਆਈਏ, ਲੁਧਿਆਣੇ ਨੂੰ ਹੋਰ ਸੁੰਦਰ ਬਣਾਈਏ। ਜੋ ਸਾਡੇ ਮਾਨ ਸਾਹਿਬ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਅਸੀਂ ਉਹ ਮਤਲਬ ਕਿ ਪੂਰਾ ਕਰ ਸਕੀਏ। ਇਨਕਲਾਬ ਜਿੰਦਾਬਾਦ।
ਠੀਕ ਹੈ।